ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏ.ਐਸ. ਮੈਨੇਜਮੈਂਟ ਮੁਰਦਾਬਾਦ!
ਸੁਣਨ ਨੂੰ ਮਿਲਿਆ ਵੀ ਪ੍ਰਧਾਨ ਜੀ ਵੱਲੋਂ ਫਿਰ ਅਨਾਉਂਸ ਕੀਤਾ ਗਿਆ ਵੀ ਇਹ ਕੈਂਸਲ ਹੋ ਗਿਆ ਜੀ, ਇਹ ਤਾਂ ਮੁੱਦਾ। ਮੈਂ ਪ੍ਰਧਾਨ ਆ ਤੇ ਉਹ ਕਹਿੰਦੇ ਮੈਂ ਜਨਰਲ ਸੈਕਟਰੀ ਆ। ਦੋਹਾਂ ਸਾਨੂੰ ਸਾਰਿਆਂ ਨੂੰ ਇਕੱਠੇ
ਜੇ ਇਹ ਕੈਂਸਲ ਕਰਨਗੇ ਤਾਂ ਫਿਰ ਅਸੀਂ ਰੋਸ ਕਰਾਂਗੇ। ਸਾਰਿਆਂ ਦੇ ਮਨਾਂ 'ਚ ਇਸ ਚੀਜ਼ ਦਾ ਬਹੁਤ ਰੋਸ ਹੈ ਕਿ ਇਹ ਪ੍ਰਧਾਨ ਜੀ ਨੂੰ ਵੀ ਅਸੀਂ ਚੁਣ ਕੇ ਲਿਆਂਦਾ ਹੋਇਆ ਹੈ।
ਸ਼ਹਿਰ ਬੰਦ ਕਰਾਵਾਂਗੇ।
ਜੇ ਹੁਣ ਇਹ ਸਾਡੇ ਨਾਲ ਧੱਕਾ ਕਰਨਗੇ ਤਾਂ ਫਿਰ ਅਸੀਂ ਵੀ ਇਹਨਾਂ ਦੇ ਖਿਲਾਫ ਹੀ ਖੜਾਂਗੇ।
ਲੜਾਂਗੇ ਇਹਨਾਂ ਦੇ ਵਿਰੁੱਧ।
ਤੇ ਫਿਰ ਇਸ ਤਰ੍ਹਾਂ ਦਾ ਅੱਗੇ ਤੋਂ ਅੱਗੇ ਕੁਝ ਵੀ ਹੋ ਸਕਦਾ ਜੀ। ਅੱਜ ਇਹ ਸਟੈਪ ਚੱਕਿਆ, ਕੱਲ੍ਹ ਨੂੰ ਹੋਰ ਸਟੈਪ ਚੱਕਣਗੇ। ਫਿਰ ਉਸ ਹਿਸਾਬ ਨਾਲ ਅਸੀਂ ਵੀ ਇਹ ਸਟੈਪ ਚੱਕ ਰਹੇ ਹਾਂ ਜੀ। ਅਸੀਂ ਜਿਹੜਾ ਆਪਣਾ ਇਕੱਠ ਕਰ ਰਹੇ
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਏ.ਐਸ. ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏ.ਐਸ. ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ।
ਅੱਜ ਸਮਰਾਲਾ ਰੋਡ ਦੇ ਦੁਕਾਨਦਾਰਾਂ ਸੰਘਰਸ਼ ਕਮੇਟੀ ਵੱਲੋਂ ਏ.ਐਸ. ਮੈਨੇਜਮੈਂਟ ਟਰੱਸਟ ਦੇ ਪ੍ਰਧਾਨ ਬੈਨੀਫਿਸ਼ੀਅਲ ਦੇ ਆਧਾਰ ਤੇ ਵੋਟ ਕੱਟਣ ਦੇ ਮੁੱਦੇ ਤੇ ਦੁਕਾਨਦਾਰਾਂ ਨੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਜੇਕਰ ਸਕੂਲ ਵੱਲੋਂ ਸਾਡੀਆਂ ਵੋਟਾਂ ਕੱਟੀਆਂ ਗਈਆਂ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਪੂਰੇ ਸ਼ਹਿਰ ਦੇ ਦੁਕਾਨਦਾਰਾਂ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ। ਉਹਨਾਂ ਕਿਹਾ ਕਿ ਇਹ ਦੁਕਾਨਦਾਰਾਂ ਦੀ ਇੱਜ਼ਤ ਤੇ ਹਮਲਾ ਹੈ, ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੌਰਾਨ ਕਮੇਟੀ ਵੱਲੋਂ ਪੰਜ ਵਿਅਕਤੀਆਂ ਦੀ ਕਮੇਟੀ ਬਣਾਈ ਗਈ, ਜਿਸ ਵਿੱਚ ਲਲਿਤ ਸ਼ਰਮਾ, ਅਸ਼ੋਕ ਕੁਮਾਰ, ਰਾਜ ਕਪੂਰ, ਨੀਰਜ ਕੁਮਾਰ ਅਤੇ ਰਣਜੀਤ ਸਿੰਘ ਹੀਰਾ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ ਸਕੂਲ ਦੇ ਪ੍ਰਿੰਸੀਪਲ ਨੂੰ ਮਿਲ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਦੇਣਗੇ, ਜਿਸ ਵਿੱਚ ਆਪਣੀ ਹੱਕੀ ਮੰਗਾਂ ਬਾਰੇ ਦੱਸਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ। ਇਹ ਲਾਸਟ ਪਿਛਲੇ ਐਤਵਾਰ ਮੀਟਿੰਗ ਹੋਈ ਸੀ ਏ.ਐਸ. ਮੈਨੇਜਮੈਂਟ ਦੀ ਹਾਊਸ ਦੀ। ਉੱਥੇ ਇੱਕ ਏਜੰਡਾ ਲਿਆਂਦਾ ਗਿਆ ਮੈਨੇਜਮੈਂਟ ਦੇ ਕੁਝ ਮੈਂਬਰਾਂ ਵੱਲੋਂ ਜਿਹੜੇ ਵੋਟ ਕਰਦੇ ਆ। ਤੇ ਉੱਥੇ ਮੈਨੇਜਮੈਂਟ ਦੇ ਜਨਰਲ ਸੈਕਟਰੀ ਸਾਹਿਬ ਨੇ ਉਹਨੂੰ ਪੜ੍ਹ ਕੇ ਸੁਣਾਇਆ। ਮੈਂ ਖੁਦ ਉੱਥੇ ਮੌਜੂਦ ਸੀ। ਉਹਦੇ ਵਿੱਚ ਇਹ ਲਿਖਿਆ ਗਿਆ ਵੀ ਜਿਹੜੇ ਬੈਨੀਫੀਸ਼ੀਅਰੀ ਨੇ, ਚਾਹੇ ਉਹ ਟੀਚਰ ਨੇ, ਚਾਹੇ ਉਹ ਦੁਕਾਨਦਾਰ ਨੇ, ਉਹਨਾਂ ਦੀ ਵੋਟ ਕੱਟ ਦਿੱਤੀ ਜਾਵੇ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, 20 ਮੈਂਬਰ ਨੇ ਸਾਡੇ ਮਾਨਯੋਗ, ਵੀ ਬੈਨੀਫੀਸ਼ੀਅਰੀ ਕਿਹਨੂੰ ਕਿਹਾ ਜਾਂਦਾ ਹੈ? ਬੈਨੀਫੀਸ਼ੀਅਰੀ ਟੀਚਰਸ ਨੂੰ ਕਿਹਾ ਜਾਂਦਾ, ਜਿਹੜੇ ਤਨਖਾਹ ਲੈ ਕੇ ਇੱਥੇ ਕੰਮ ਕਰਦੇ ਨੇ, ਫ੍ਰੀ ਤਾਂ ਕਰਦੇ ਨਹੀਂ। ਅਸੀਂ ਦੁਕਾਨਦਾਰ ਲੋਕ, ਮੰਦਾ ਹੋਵੇ, ਠੰਡਾ ਹੋਵੇ, ਅਸੀਂ ਕਿਰਾਇਆ ਦਿੰਦੇ ਆ। ਹਰ ਹਾਲ 'ਚ ਕਿਰਾਇਆ ਸਾਨੂੰ ਦੇਣਾ ਪੈਂਦਾ, ਟੈਕਸ ਟੂਕਸ ਅਸੀਂ ਸਾਰੇ ਭਰਦੇ ਆ। ਕਿਸੇ ਦਾ ਘੱਟ ਪਿਆ ਹੁੰਦਾ, ਕਿਸੇ ਦਾ ਵੱਧ, ਹੌਲੀ ਹੌਲੀ ਸਾਰੇ ਭਰ ਦਿੰਦੇ ਆ। ਪਰ ਗੱਲ ਇਹ ਹੈ ਵੀ ਕਿਸੇ ਨੂੰ ਉਹਦੀ ਰੋਟੀ ਤੋਂ ਆਵਾਜ਼ਾਰ ਕਰ ਦੇਣਾ ਜਾਂ ਕਿਸੇ ਦੀ ਦੇਖੋ, ਇਹ ਵੋਟਾਂ ਇੱਜ਼ਤ ਦੀਆਂ ਵੋਟਾਂ ਨੇ। ਇਹ ਦੁਕਾਨਦਾਰਾਂ ਦੀ ਬੇਇੱਜ਼ਤੀ ਨਾ ਕੀਤੀ ਜਾਵੇ। ਸਾਨੂੰ ਏਦਾਂ ਲੱਗਦਾ ਵੀ ਇਹ ਸਾਨੂੰ ਸਾਰਿਆਂ ਨੂੰ ਇਹ ਠੱਗ ਦੱਸਦੇ ਆ, ਸਾਨੂੰ ਸਾਰਿਆਂ ਦੀ ਇਹ ਵੋਟ ਕੱਟ ਕੇ, ਜਾਂ ਕੱਲ ਨੂੰ ਅੱਜ ਵੋਟਾਂ ਦੀ ਗੱਲ ਕੱਟੀ, ਜਿੰਨਾ ਵੋਟ ਦੁਕਾਨਦਾਰਾਂ ਦੀ ਵੋਟ ਨਹੀਂ, ਕੱਲ ਨੂੰ ਸਾਨੂੰ ਸਾਰਿਆਂ ਨੂੰ ਦੁਕਾਨਦਾਰਾਂ ਦਾ ਬੋਰੀਆ ਬਿਸਤਰਾ ਚੱਕ ਲਓ। 30-30 ਸਾਲ ਤੋਂ, 50-50 ਸਾਲ ਤੋਂ, 60-60 ਸਾਲ ਤੋਂ ਇੱਥੇ ਲੋਕ ਬੈਠੇ ਨੇ, ਆਪਣੀ ਰੋਟੀ ਕਮਾ ਰਹੇ ਨੇ। ਇਹ ਕਿੱਧਰਲਾ ਕਾਨੂੰਨ ਹੈ ਵੀ ਅੱਜ ਤੁਸੀਂ ਇਸ ਮੁੱਦੇ ਨੂੰ ਲਿਆਓ, ਤੁਸੀਂ ਵੀ ਚੱਕ ਕੇ ਇਹਨਾਂ ਨੂੰ ਮਾਰੋ? ਐਦਾਂ ਕਰੋ, ਜੇ ਤੁਹਾਨੂੰ ਜ਼ਿਆਦਾ ਲੱਗਦਾ, ਇਹਨਾਂ ਨੂੰ ਸਕੂਲਾਂ ਕਾਲਜਾਂ ਨੂੰ ਐਸਡੀਐਮ ਦੇ ਹਵਾਲੇ ਕਰ ਦਿਓ, ਤੁਹਾਡੇ ਤੋਂ ਨਹੀਂ ਚੱਲਦੇ ਜੀ। ਮੈਂ ਮਾਨਯੋਗ 20 ਦੇ 20 ਮੈਂਬਰਾਂ ਨੂੰ ਗੁਜ਼ਾਰਿਸ਼ ਕਰਦਾ, ਪ੍ਰਧਾਨ ਜੀ, ਜਨਰਲ ਸੈਕਟਰੀ ਸਾਹਿਬ ਤੇ ਬਾਕੀ ਜਿਹੜੇ ਵੀ ਮੈਂਬਰ ਨੇ ਸਾਡੇ 18 ਤੇ 2 ਇਹ 20 ਬੰਦੇ, ਵੀ ਤੁਹਾਨੂੰ ਗੁਜ਼ਾਰਿਸ਼ ਹੈ ਵੀ ਤੁਸੀਂ ਸਾਰੇ ਇਸ ਗੱਲ ਨੂੰ ਦੁਬਾਰਾ ਸੋਚੋ। ਵੈਸੇ ਤਾਂ ਜਨਰਲ ਸੈਕਟਰੀ ਸਾਹਿਬ ਨੇ ਕਹਿਤਾ ਸੀਗਾ, ਅਨਾਉਂਸ ਵੀ ਕਰ ਦਿੱਤਾ, ਪਰ ਸੁਣਨ ਨੂੰ ਮਿਲਿਆ ਵੀ ਪ੍ਰਧਾਨ ਜੀ ਵੱਲੋਂ ਫਿਰ ਅਨਾਉਂਸ ਕੀਤਾ ਗਿਆ ਵੀ ਇਹ ਕੈਂਸਲ ਹੋ ਗਿਆ ਜੀ। ਇਹ ਤਾਂ ਮੁੱਦਾ, ਮੈਂ ਪ੍ਰਧਾਨ ਆ ਤੇ ਉਹ ਕਹਿੰਦੇ ਮੈਂ ਜਨਰਲ ਸੈਕਟਰੀ ਆ, ਦੋਹਾਂ ਸਾਨੂੰ ਸਾਰਿਆਂ ਨੂੰ ਇਕੱਠੇ ਲੈ ਕੇ, ਸਾਨੂੰ ਸਾਰਿਆਂ ਨੂੰ, ਸਾਰੇ ਸ਼ਹਿਰ ਨੂੰ ਭਰੋਸੇ 'ਚ ਲੈ ਕੇ ਇਹ ਜਿਹੜਾ ਫੈਸਲਾ ਹੈ ਇਹਦਾ ਹੱਲ ਕੀਤਾ ਜਾਵੇ, ਨਹੀਂ ਸਾਨੂੰ ਸਾਰੇ ਦੁਕਾਨਦਾਰਾਂ ਨੂੰ ਸੰਘਰਸ਼ ਕਰਨਾ ਪਊਗਾ। ਅਸੀਂ ਪਹਿਲਾਂ ਵੀ ਸਾਰਿਆਂ ਨੇ ਮਿਲ ਕੇ ਕਈ ਸੰਘਰਸ਼ ਲੜਿਆ, ਸੜਕਾਂ ਤੇ ਅਸੀਂ ਲੜਦੇ ਰਹੇ ਹਾਂ, ਜਿੱਤਦੇ ਰਹੇ ਹਾਂ, ਹਾਰਦੇ ਰਹੇ, ਜ਼ਿੰਦਗੀ ਚੱਲਦੀ ਰਹਿੰਦੀ ਹੈ। ਪਰ ਮੈਂ ਸਮਰਾਲਾ ਰੋਡ ਦੇ ਸਾਰੇ ਦੁਕਾਨਦਾਰਾਂ ਨੂੰ ਗੁਜ਼ਾਰਿਸ਼ ਕਰਦਾ, ਇੱਕ ਪੰਜ ਮੈਂਬਰੀ ਕਮੇਟੀ ਬਣਾਈ ਜਾਵੇ, ਜੀ ਸੀਨੀਅਰ ਬੰਦੇ ਲਏ ਜਾਣ, ਉਹ principal AS senior secondary school ਉਹਨਾਂ ਨੂੰ ਮਿਲੇ ਤੇ ਉੱਥੇ ਆਪਣੀ ਐਪਲੀਕੇਸ਼ਨ ਦੇ ਕੇ ਆਈਏ ਵੀ ਜੋ ਇਹ ਅਫਵਾਹਾਂ ਜਾਂ ਜੋ ਇਹ ਕਰਨਾ ਚਾਹੁੰਦੇ ਨੇ ਮੈਨੇਜਮੈਂਟ, ਕੋਈ ਅਫਵਾਹਾਂ ਵੀ ਹੁੰਦੀਆਂ, ਕੁਝ ਗੱਲਾਂ ਵੀ ਹੁੰਦੀਆਂ, ਉਹਨਾਂ ਦਾ ਨਿਤਾਰਾ ਕੀਤਾ ਜਾਵੇ, ਜਲਦ ਤੋਂ ਜਲਦ ਸਾਨੂੰ ਦੱਸਿਆ ਜਾਵੇ। ਸਾਡੇ ਮਨਾਂ 'ਚ ਡਰ ਹੈ ਕਿ ਸਾਡੀ ਇੱਜ਼ਤ ਨੂੰ ਖਰਾਬ ਕੀਤਾ ਜਾ ਰਿਹਾ ਹੈ। ਬੇਸ਼ੱਕ ਵੋਟ ਕੈਂਸਲ ਹੋਣ ਨਾਲ ਕੋਈ ਮਰਨ ਨਹੀਂ ਲੱਗਿਆ, ਪਰ ਇਹ ਵੋਟ ਇੱਜ਼ਤ ਦੀ ਵੋਟ ਹੈ, ਇੱਜ਼ਤ ਦੀ ਵੋਟ ਹੈ ਤੇ ਸ਼ਹਿਰ ਦੇ ਸਕੂਲਾਂ ਕਾਲਜਾਂ ਦੀ ਰਾਖੀ ਲਈ ਵੋਟ ਹੈ। ਕੱਲ ਨੂੰ ਏਦਾਂ ਕਰੇ ਕੋਈ ਹੋਰ ਕੁਨਬਾ ਕੱਲ ਨੂੰ ਰੋਲਾ ਪਾਊਗਾ ਵੀ ਇਹ ਤਾਂ ਖੱਤਰੀ ਨੇ, ਇਹਨੇ ਖੱਤਰੀਆਂ ਦੀ ਵੋਟਾਂ ਕੱਟ ਦਿਓ। ਫਿਰ ਕਹਿਣਗੇ ਜੀ ਇਹ ਬਾਣੀਏ ਰੋਲਾ ਪਾਉਂਦੇ ਨੇ, ਬਾਣੀਆਂ ਦੀ ਵੋਟ ਕੱਟ ਦਿਓ। ਫਿਰ ਕਹਿਣਗੇ ਜੀ ਇਹ ਸਕੂਲਾਂ ਦੇ ਖਿਲਾਫ ਪੰਡਤ ਨਹੀਂ ਬੋਲਦੇ ਨੇ, ਪੰਡਤਾਂ ਦੀ ਕੱਟ ਦਿਓ। ਫਿਰ ਕਹਿਣਗੇ ਸਿੱਖ ਬੋਲਦੇ, ਸਿੱਖਾਂ ਦੀ ਕੱਟ ਦਿਓ। ਇਹ ਚੰਗਾ ਤੁਸੀਂ ਸਾਨੂੰ ਸਾਰਿਆਂ ਨੂੰ ਇਕੱਠੇ ਲੈ ਕੇ ਬੰਦ ਕਰ ਦਿਓ, ਦੁਕਾਨਾਂ ਦੇ ਤਾਲੇ ਲਾ ਦਿਓ। ਬਾਕੀ ਜਿਵੇਂ ਸਮਰਾਲਾ ਰੋਡ ਐਸੋਸੀਏਸ਼ਨ ਕਹੇਗੀ, ਅਸੀਂ ਸਾਰੇ ਉਵੇਂ ਆ। ਅਮਨ ਕਾਨੂੰਨ ਨੂੰ ਬਹਾਲ ਕੀਤਾ ਜਾਵੇ, ਸਾਡੇ ਮਨਾਂ 'ਚ ਡਰ ਹੈ।
ਲਲਿਤ ਸ਼ਰਮਾ ਜੀ।
ਜਿਹੜਾ ਅੱਜ ਇਕੱਠ ਕੀਤਾ, ਕਿਸ ਸੰਬੰਧ ਚ?
ਇਹ ਇਸ ਸੰਬੰਧ 'ਚ ਇਕੱਠ ਕੀਤਾ ਜੀ, ਇਹ ਜਿੰਨੇ ਵੀ ਆਪਣੇ ਦੁਕਾਨਦਾਰ ਨੇ, ਇਹਨਾਂ ਸਭ ਦੀਆਂ ਸਕੂਲ ਮੈਨੇਜਮੈਂਟ ਦੀਆਂ ਵੋਟਾਂ ਬਣੀਆਂ ਹੋਈਆਂ ਨੇ ਤੇ ਸਕੂਲ ਮੈਨੇਜਮੈਂਟ ਵੋਟਾਂ ਕੈਂਸਲ ਕਰਨ ਵਾਸਤੇ ਇਹਨਾਂ ਨੇ ਮਤਾ ਪਾਇਆ ਹੋਇਆ ਹੈ। ਉਹਦੇ ਰੋਸ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਦੁਕਾਨਦਾਰ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ।
ਮੈਨੇਜਮੈਂਟ ਦੇ ਵਿੱਚ ਮਸਲਾ ਚੱਲਦਾ ਕਿ ਜਿਹੜੇ ਬੈਨੀਫੀਸ਼ੀਅਲ ਨੇ ਸਾਰਿਆਂ ਦੇ ਵੋਟਾਂ ਕੱਟੀਆਂ ਜਾਣਗੀਆਂ, ਕੀ ਹੈ?
ਮੈਂ ਫਿਲਹਾਲ ਤਾਂ ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਜੋ ਵੀ ਦੁਕਾਨਦਾਰ ਨੇ ਜਾਂ ਜੋ ਵੀ ਜਿੰਨੀ ਕਹਿਣਾ ਸਕੂਲ ਦੇ ਮੁਲਾਜ਼ਮ ਨੇ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ। ਅਸੀਂ ਜਿੰਨੀਆਂ ਸਾਰਿਆਂ 'ਚ ਸਾਡੇ ਦੁਕਾਨਦਾਰਾਂ 'ਚ ਇਸ ਚੀਜ਼ ਦਾ ਰੋਸ ਹੈ ਕਿ ਕਾਹਦੇ ਵਾਸਤੇ ਵੋਟਾਂ ਕੱਟੀਆਂ ਜਾਣੀਆਂ ਚਾਹੀਦੀਆਂ, ਦੱਸੋ।
ਜੇਕਰ ਅਜਿਹਾ ਹੁੰਦਾ ਫਿਰ ਕੀ ਕਰੋਗੇ ਅੱਗੇ?
ਫਿਰ ਅਸੀਂ ਆਪਣਾ ਰੋਸ ਹੋਰ ਤੇਜ਼ ਕਰਾਂਗੇ।
ਕੋਰਟ ਜਾਵਾਂਗੇ, ਕੋਰਟ ਜਾਣ ਦਾ ਹਿੱਸਾ ਜਿਹੜਾ ਚੁੱਕਾਂਗੇ ਇਹਨਾਂ ਦਾ, ਕੋਰਟ ਜਾਵਾਂਗੇ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਪ੍ਰਧਾਨ ਜੀ ਨੂੰ ਆਪਣਾ ਵਾਪਸ ਲੈਣਾ ਚਾਹੀਦਾ ਹੈ, ਬਣੀਆਂ ਨੇ, ਉਹਨਾਂ ਨੂੰ ਚੱਲਦੇ ਰਹਿਣਾ ਚਾਹੀਦਾ ਹੈ। ਜੇ ਇਹ ਕੈਂਸਲ ਕਰਨਗੇ ਤਾਂ ਫਿਰ ਅਸੀਂ ਰੋਸ ਕਰਾਂਗੇ। ਸਾਰਿਆਂ ਦੇ ਮਨਾਂ 'ਚ ਇਸ ਚੀਜ਼ ਦਾ ਬਹੁਤ ਰੋਸ ਹੈ ਕਿ ਇਹ ਪ੍ਰਧਾਨ ਜੀ ਨੂੰ ਵੀ ਅਸੀਂ ਚੁਣ ਕੇ ਲਿਆਂਦਾ ਹੋਇਆ ਹੈ।
ਸ਼ਹਿਰ ਬੰਦ ਕਰਾਵਾਂਗੇ।
ਜੇ ਹੁਣ ਇਹ ਸਾਡੇ ਨਾਲ ਧੱਕਾ ਕਰਨਗੇ ਤਾਂ ਫਿਰ ਅਸੀਂ ਵੀ ਇਹਨਾਂ ਦੇ ਖਿਲਾਫ ਹੀ ਖੜਾਂਗੇ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਬਾਈ, ਜਿਹੜਾ ਵੋਟ ਕੱਟਣ ਦਾ ਮਸਲਾ ਮੈਨੇਜਮੈਂਟ ਵੱਲੋਂ ਚਲਾਇਆ ਗਿਆ, ਕੀ ਹੈ ਜੀ ਇਹ?
ਇਹ ਸਰਾਸਰ ਇਹਨਾਂ ਨੇ ਨਜਾਇਜ਼ ਧੱਕੇ ਵਾਲਾ ਕੰਮ ਸ਼ੁਰੂ ਕਰਿਆ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਦੁਕਾਨਦਾਰਾਂ ਨੂੰ?
ਅਸੀਂ ਤਾਂ ਦੁਕਾਨਦਾਰ ਇਸ ਗੱਲੋਂ ਇਕੱਠੇ ਹੋ ਰਹੇ ਆ ਵੀ ਸਾਡੇ ਨਾਲ ਇਸ ਗੱਲ ਦਾ ਕੋਈ ਧੱਕਾ ਨਾ ਹੋਵੇ, ਨਾ ਅਸੀਂ ਵੋਟ ਕੱਟਣ ਦੇਣੀ ਹੈ। ਜਿਹੜਾ ਵੋਟ ਕੱਟੂਗਾ, ਉਹਦੇ ਨਾਲ ਅਸੀਂ ਟਾਈਮ ਤਾਂ ਲੰਘ ਜਾਣਾ, ਅਸੀਂ ਉਹਦੇ ਨਾਲ ਉਸ ਹਿਸਾਬ ਨਾਲ ਫਿਰ ਸਮਝਾਂਗੇ।
ਨਹੀਂ, ਮੰਗ ਕੀ ਕਰਦੇ ਹੋ ਮੈਨੇਜਮੈਂਟ ਤੋਂ?
ਅਸੀਂ ਕਹਿੰਦੇ ਸਾਡੀ ਉਸ ਤਰ੍ਹਾਂ ਬਹਾਲੀ ਰਹੇ ਬਸ, ਜਿੱਦਾਂ ਅਸੀਂ ਵੋਟਰ ਹੈਗੇ ਆ ਉਦਾਂ ਬਹਾਲੀ ਰਹੇ ਸਾਡੀ।
ਜੇਕਰ ਤੁਹਾਡੇ ਖਿਲਾਫ ਕੋਈ ਫੈਸਲਾ ਹੁੰਦਾ ਤਾਂ ਅੱਗੇ ਕੀ ਸਟੈਪ?
ਅਸੀਂ ਦੁਕਾਨਾਂ ਬੰਦ ਕਰਾ ਕੇ, ਬਾਜ਼ਾਰ ਬੰਦ ਕਰਾ ਕੇ ਐਜੀਟੇਸ਼ਨ ਕਰਾਵਾਂਗੇ। ਇਸ ਤਰ੍ਹਾਂ ਹੀ ਲੜਾਂਗੇ ਇਹਨਾਂ ਦੇ ਵਿਰੁੱਧ। ਮੇਰਾ ਗੁਰਪ੍ਰੀਤ ਸਿੰਘ ਹੈ ਜੀ ਨਾਮ।
ਆਹ ਜਿਹੜਾ ਦੁਕਾਨਦਾਰਾਂ ਵੱਲੋਂ ਇਕੱਠ ਕੀਤਾ ਗਿਆ, ਕਿਸ ਸੰਬੰਧ ਚ ਹੈ ਜੀ ਇਹ?
ਇਹ ਇਸ ਸੰਬੰਧ 'ਚ ਕੀਤਾ ਗਿਆ ਵੀ ਸਾਨੂੰ ਪਤਾ ਲੱਗਿਆ ਵੀ ਜਿਹੜੀ ਏਸ ਮੈਨੇਜਮੈਂਟ ਹੈ, ਸਾਡੇ ਦੁਕਾਨਦਾਰਾਂ ਦੀਆਂ ਵੋਟਾਂ ਕੱਟਣ ਨੂੰ ਫਿਰਦੇ ਨੇ, ਤੇ ਉਸ ਸੰਬੰਧ ਦੇ ਵਿੱਚ ਅਸੀਂ ਰੋਸ ਵਜੋਂ ਅੱਜ ਇਹ ਇਕੱਠ ਕੀਤਾ ਜੀ।
ਕੀ ਮੈਨੇਜਮੈਂਟ ਤੋਂ ਕੀ ਮੰਗ ਕਰਦੇ ਹੋ?
ਮੈਨੇਜਮੈਂਟ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਵੋਟਾਂ ਕੱਟਣ ਦਾ ਕਾਰਨ ਦੱਸਿਆ ਜਾਵੇ ਵੀ ਸਾਨੂੰ ਕਿਉਂ ਕੱਟ ਰਹੇ ਆ ਜੀ। ਇਹ ਤਾਂ ਸਾਡੀ ਸਰਾਸਰ ਬੇਇੱਜ਼ਤੀ ਹੈ ਜੀ, ਮਤਲਬ ਇਸ ਤਰ੍ਹਾਂ ਵੋਟ ਕੱਟਣ ਦਾ ਕੋਈ ਮਤਲਬ ਨਹੀਂ ਬਣਦਾ ਜੀ ਹੈ ਇਹਨਾਂ ਦਾ। ਤੇ ਫਿਰ ਇਸ ਤਰ੍ਹਾਂ ਦਾ ਅੱਗੇ ਤੋਂ ਅੱਗੇ ਕੁਝ ਵੀ ਹੋ ਸਕਦਾ ਜੀ। ਅੱਜ ਇਹ ਸਟੈਪ ਚੱਕਿਆ, ਕੱਲ ਨੂੰ ਹੋਰ ਸਟੈਪ ਚੱਕਣਗੇ, ਫਿਰ ਉਸ ਹਿਸਾਬ ਨਾਲ ਅਸੀਂ ਵੀ ਇਹ ਸਟੈਪ ਚੱਕ ਰਹੇ ਹਾਂ ਜੀ। ਅਸੀਂ ਜਿਹੜਾ ਆਪਣਾ ਇਕੱਠ ਕਰ ਰਹੇ ਹਾਂ, ਜੇ ਸਾਡੀ ਕੋਈ ਨਾ ਸੁਣਵਾਈ ਹੋਈ ਤਾਂ ਜਿਹੜਾ ਜੋ ਵੀ ਸੰਘਰਸ਼ ਹੈ, ਜੋ ਸਾਡਾ ਐਜੀਟੇਸ਼ਨ ਹੈ, ਅਸੀਂ ਉਹਨੂੰ ਅੱਗੇ ਹੋਰ ਤੇਜ਼ ਕਰਾਂਗੇ ਜੀ। ਹੋਰ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ, ਜਿਹੜੇ ਸਾਡੇ ਨਾਲ ਦੇ ਵੋਟਰਸ ਨੇ, ਜੋ ਵੀ ਆ ਦੁਕਾਨਦਾਰ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਜੀ।